ਕਿਰਪਾ ਕਰੇ ਤਾਂ ਸਤਿਗੁਰ ਮੇਲੇ, ਹਰ ਹਰ ਨਾਮ ਧਿਆਈ, ਹਰ ਹਰ ਨਾਮ ਧਿਆਈ। ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ
ਕਾਟ ਸਭ ਅਰਪੀ,
ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ
ਕਾਟ ਸਭ ਅਰਪੀ।
ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਪੀ ਤੁਝੈ ਧਿਆਈ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਸੁਖ ਪੀ ਤੁਝੈ ਧਿਆਈ, ਸੁਖ ਪੀ ਤੁਝੈ ਧਿਆਈ, ਸੁਖ ਪੀ ਤੁਝੈ ਧਿਆਈ। ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ
ਕਾਟ ਸਭ ਅਰਪੀ।
ਜੇ ਭੁਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਜੇ ਸੁਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ। ਤਨ ਮਨ ਕਾਟ ਕਾਟ ਸਭ
ਅਰਪੀ, ਕਾਟ ਕਾਟ ਸਭ ਅਰਪੀ,
ਤਨ ਮਨ ਤਨ ਮਨ ਕਾਟ
ਕਾਟ ਸਭ ਅਰਪੀ।
ਪਖਾ ਫੇਰੀ ਪਾਣੀ ਟੋਵਾ, ਜੋ ਦੇਵੈ ਸੋ ਖਾਈ।
ਜੋ ਦੇਵੈ ਸੋ ਖਾਈ, ਜੋ ਦੇਵੈ ਸੋ ਖਾਈ, ਜੋ ਦੇਵੈ ਸੋ ਖਾਈ। ਤਨ ਮਨ ਕਾਟ
ਕਾਟ ਸਭ ਅਰਪੀ,
ਤਨ ਮਨ ਕਾਟ
ਕਾਟ ਸਭ ਅਰਪੀ, ਕਾਟ ਕਾਟ ਸਭ ਅਰਪੀ, ਕਾਟ ਕਾਟ ਸਭ ਅਰਪੀ।
ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਿਹੋ ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਿਹੋ ਵਡਿਆਈ, ਹਰ ਮੇਲ ਲਿਹੋ ਵਡਿਆਈ, ਹਰ ਮੇਲ ਲਿਹੋ ਵਡਿਆਈ। ਤਨ ਮਨ
ਕਾਟ ਕਾਟ ਸਭ ਅਰਪੀ,
ਤਨ ਮਨ ਕਾਟ ਕਾਟ
ਸਭ ਅਰਪੀ, ਕਾਟ ਕਾਟ ਸਭ ਅਰਪੀ।
ਤਨ ਮਨ ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ। ਤਨ ਮਨ ਕਾਟ ਕਾਟ ਸਭ ਅਰਪੀ, ਤਨ
ਮਨ ਕਾਟ ਕਾਟ
ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ। ਵਾਹਿਗੁਰੂ।
ਸਤਿਗੁਰਾਂ ਦੇ ਪਾਵਨ ਦਰਬਾਰ ਅੰਦਰ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏ ਦਾ। ਭਾਈ ਸਾਹਿਬ ਭਾਈ ਸੁਖਵੀਰ ਸਿੰਘ ਜੀ, ਜਿਨ੍ਹਾਂ ਦਾ ਰਾਗੀ ਜਥਾ ਸ਼ਬਦ ਗਾਇਨ ਕਰ ਰਿਹਾ ਸੀ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਇਸ ਸ਼ਬਦ ਨੂੰ ਸਰਵਣ ਕਰਕੇ ਕਿਸੇ ਵਕਤ ਸਾਈਂ ਮੀਆਂ ਮੀਰ ਨੇ ਤਰਕ ਕੀਤੀ ਸੀ, ਗੁਰੂ ਪਾਤਸ਼ਾਹ ਜੀ, ਰੱਬੀ ਪਿਆਰ ਵਿੱਚ ਕੋਈ ਐਸਾ ਵੀ ਆਸ਼ਿਕ, ਐਸਾ ਵੀ ਸਾਧਕ ਹੈ ਜੋ ਰੱਬੀ ਪਿਆਰ ਵਿੱਚ ਅਗਨੀ ਦੇ ਵਿੱਚ ਆਪਣੇ ਆਪ ਨੂੰ ਸਾੜ ਦੇਵੇ, ਐਸਾ ਹੋ ਨਹੀਂ ਸਕਦਾ। ਉਸ ਵੇਲੇ ਪੰਚਮ ਪਾਤਸ਼ਾਹ ਜੀ ਖਾਮੋਸ਼ ਸਨ। ਗੁਰੂ ਪਿਆਰੀ ਸੰਗਤ ਜੀ, ਪਿਛਲੇ ਦਿਨਾਂ ਵਿੱਚ ਹੀ ਆਪਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਮਨਾਇਆ ਹੈ। ਜਿਸ ਵੇਲੇ ਗੁਰੂ ਪਾਤਸ਼ਾਹ ਪੰਚਮ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਹਨ ਔਰ ਜਹਾਂਗੀਰ ਦੀ ਹਕੂਮਤ ਹੈ, ਦੀਵਾਨ ਚੰਦੂ ਮੱਲ ਸਜਾਵਾ ਦਿੰਦਾ ਪਿਆ ਹੈ। ਗਰਮ ਗਰਮ ਰੇਤ ਸਤਿਗੁਰਾਂ ਦੇ ਸੀਸ ਤੇ ਪਾਇਆ ਜਾ ਰਿਹਾ ਹੈ, ਥੱਲੇ ਅੱਗ ਬਾਲੀ ਜਾ ਰਹੀ ਹੈ। ਰਾਜਸੀ ਗੁਰੂ ਸਾਈਂ ਮੀਆਂ ਮੀਰ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਤੇ ਜਾਰੋ ਜਾਰ ਰੋਣ ਲੱਗ ਪਿਆ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਕੀ ਭਾਣਾ ਹੈ, ਇਹ ਕੀ ਕੌਤਕ ਹੈ, ਤੁਸੀਂ ਹੁਕਮ ਕਰੋ, ਮੈਂ ਕੁਝ ਕਰ ਸਕਾਂ। ਗੁਰੂ ਪਾਤਸ਼ਾਹ ਕਹਿੰਦੇ, ਸਾਈਂ ਜੀ, ਇਹ ਤੁਹਾਡੇ ਹੀ ਸਵਾਲ ਦਾ ਉੱਤਰ ਹੈ। ਤੁਸੀਂ ਕਿਸੇ ਵਕਤ ਤਰਕ ਕੀਤਾ ਸੀ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ।